ਸਾਰੇ ਮੂੰਹ ਮਿੱਠਾ ਕਰਾ ਦਿਓ ਬਾਈ, ਧੱਕਾ ਨਹੀਂ ਖਾਣਾ।
ਓਕੇ, ਫੋਟੋ ਹੋ ਗਈ।
ਸਾਰੇ ਲੋਕ ਮੂੰਹ ਮਿੱਠਾ ਕਰਾ ਲਓ। ਚਲੋ ਜੀ, ਆਪਣੇ ਤੋਂ।
ਦੀਪੀ, ਥੋੜਾ ਜਿਹਾ ਅੱਗੇ ਹੋ ਜਾ।
ਖਾਇਆ ਤਾਂ ਖਾ ਲੈਂਦੀ।
ਚਲੋ ਕੁਛ ਨਹੀਂ।
ਆ ਡੱਕਾ ਜਿਹਾ ਸਾਫ਼ ਕਰ ਦੇ।
ਹੋ ਗਈ ਜੀ।
ਉਹਨੂੰ ਜ਼ਿਆਦਾ ਭੁੱਖ ਲੱਗ ਰਹੀ ਹੈ। ਕਰਨਾ ਕਿੱਥੇ ਆ ਬਾਈ? ਆਇਆ ਪਹਿਲਾਂ।
ਤਿੰਨ ਜਾਣਿਆਂ ਨੂੰ ਖਵਾਉਣਾ।
ਬਾਈ, ਵੀਡੀਓ ਬਣਾ ਰਿਹਾ।
ਫੋਟੋ ਖਿੱਚ ਰਹੇ ਆਪਾਂ ਤਾਂ।
ਇੱਕ ਬੰਦਾ ਵੀਡੀਓ ਬਣਾ ਕੇ ਫੋਟੋ।
ਆਹ ਬੰਦਾ ਵੀਡੀਓ ਬਣਾ ਰਿਹਾ।
ਜਿਹੜੀ ਵੀਡੀਓ ਬਣਾ ਕੇ ਨਾ, ਉਹ ਕ- ਕੱਟ ਕੱਟ ਬਣਾ ਲਿਓ। ਆ ਕੇਕ ਖਾਓ, ਕੇਕ ਖਾਓ।
ਆ ਜਾਓ।
ਕਰਾਓ।
ਮੈਡਮ ਜੀ, ਲਵੇ ਹੋ ਜੀ।
ਸਵਾਦ ਤੇ ਯਾਰ ਉਹ ਮੂੰਹ ਕਰੀ ਜਾਂਦੇ।
ਓਕੇ ਓਕੇ, ਹੋ ਗਈ, ਹੋ ਗਈ ਫੋਟੋ।
ਚਲੋ ਹੁਣ ਮਾਲਵਿੰਦਰ ਜੀ, ਚਲੋ ਚਲੋ ਬਾਈ ਜੀ, ਆ ਜਾਓ ਬਾਈ। ਕੱਲਾ ਬਾਈ ਇੱਥੇ ਖੜ ਜਾਓ ਤੁਸੀਂ, ਪੂਰੀ ਖੜ ਜਾਓ, ਪੂਰੀ।
ਖੜੇ ਹੋ ਜੀ।
Jaggi Ghangroli.
ਕੱਲਾ ਕੱਲਾ ਬੰਦਾ ਸਾਰਿਆਂ ਨੂੰ।
ਦੱਸ ਤੇ।
ਮੈਂ ਕੱਲੀ ਆ, ਮੈਨੂੰ ਆਉਂਦਾ ਪਹਿਲਾਂ।
ਖੜ ਜਾ, ਖੜ ਜਾ।
ਹਾਂਜੀ ਹਾਂਜੀ।
ਖਵਾਵਾਂਗੇ ਤੇਰਾ ਵਿੱਚਾ ਤੁਹਾਨੂੰ ਚਾਰਾਂ ਨੂੰ ਖਵਾਉਣਾ।
ਹੋ ਗਈ ਬਾਈ ਫੋਟੋ।
ਉੱਧਰ ਦੇਖੋ, ਚਲੋ।
ਖਿੱਚਦੀ, ਦੁਬਾਰਾ ਖਿੱਚਾਂ, ਪਹੁੰਚ ਜਾਣਗੀਆਂ ਗਰੁੱਪ 'ਚ।
ਚਲੋ ਜੀ, ਇੱਧਰ ਆ ਜਾਓ। ਅਹ, ਚਲੋ।
ਸਰ ਜੀ, ਸਰ ਜੀ।
ਚਲੋ ਜੀ।
ਸਰ ਜੀ।
ਤੁਸੀਂ ਇਹਨਾਂ ਨੂੰ ਕਹਿ ਦੋ ਚਲੋ।
ਸਰ ਜੀ।
ਨਾ, ਪਿੱਛੇ ਤਾਂ ਕਾਹਨੂੰ ਖੜੇ ਆ ਫਿਰ ਉਹ।
ਦੇਖੋ, ਉੱਥੇ ਲੱਗਿਆ, ਇੱਥੇ ਲੱਗਿਆ ਨਹੀਂ ਹੈਗਾ।
ਥੋੜਾ ਥੋੜਾ।
ਕਿੱਥੇ ਲਾਤਾ ਕੇ ਕੋ?
ਐ ਨਹੀਂ ਲਾਉਂਦੇ ਹੁੰਦੇ, ਉਹ ਤੁਹਾਡੇ ਕੰਮ ਨੇ।
ਹੋ ਗਈ ਸਰ ਜੀ ਫੋਟੋ।
ਓਕੇ, ਬਹੁਤ ਆਨੰਦ ਮਾਣੋ, ਹੁਣ ਤੁਸੀਂ ਆਪੇ ਖਾ ਲਿਓ ਹੈਂ।
ਚੱਲ ਚੱਲ ਦੱਸ, ਚੱਲ ਚੱਲ ਚਲੋ ਸਾਰੇ ਇਹ- ਇੱਥੇ ਹੀ ਖੜੇ ਹੋ ਲਾਈਨ ਤੇ, ਨਹੀਂ ਤਾਂ ਫਿਰ ਮੈਨੂੰ ਤੇਰੀ ਜਗ੍ਹਾ ਤੇ ਖੜਾ ਮੈਂ, ਕੇਕ ਮੈਨੂੰ ਵੀ ਮਿਲਣਾ ਚਾਹੀਦਾ।
ਕੇਕ ਤੁਹਾਡੇ ਕਰੀ ਤਾਂ ਹੀ ਮੁੱਕ ਜੂਗਾ।
ਫੋਟੋ ਕੌਣ ਕਰ ਰਿਹਾ ਬਈ ਇੱਧਰੋਂ?
ਮੈਂ ਕਰ ਰਿਹਾ, ਉਹ ਤਾਂ ਉਹੀ ਖੜਾ ਮੇਰੇ ਨਾਲ।
ਹਾਂ, ਫੋਟੋ ਕਰ ਰਿਹਾ।
ਆਪਾਂ ਤਾਂ ਬਦਨਾਮ ਕਰੋ।
ਫੋਟੋ ਕਰ ਲੈ।
ਬਈ ਜਰਾ ਹੋਰ ਹੋ ਗਿਆ, ਇਹ ਜ਼ਿਆਦਾ ਨਹੀਂ।
ਸਕਰੀਨਸ਼ਾਟ ਲੈਤੇ ਜਾਣਗੇ, ਸਕਰੀਨਸ਼ਾਟ ਲੈਤੇ ਜਾਣਗੇ ਵੀਡੀਓ ਚ।
ਜ਼ਿਆਦਾ ਨਹੀਂ।
ਓਕੇ।
ਕੋਈ ਨਾ ਵੀਰੇ, ਤੂੰ ਖਵਾਰ ਤੱਕ ਤਾਂ ਰੱਖ।
ਖਾ ਲਓ ਜੀ।
ਖਾਣਾ ਖਾਣਾ।
ਓਕੇ ਵੀਰੇ।
ਖਾਣਾ ਹੋ ਜੀ।